ਰਮਜਾਨ ਉਲ ਮੁਬਾਰਕ ਦੇ ਪਵਿੱਤਰ ਮਹੀਨੇ ਤੇ ਜਮੀਅਤ ਉਲਮਾ ਏ ਹਿੰਦ ਵੱਲੋਂ ਇਫਤਾਰ ਪਾਰਟੀ ਦਾ ਆਯੋਜਨ ਨਨਕਾਣਾ ਬਰਾਦਰੀ ਜੰਜਘਰ ਪਲਾਹੀ ਰੋਡ ਫਗਵਾੜਾ ਵਿਖੇ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਮੁਸਲਮਾਨ ਭਾਈਚਾਰੇ ਦੇ ਮੈਂਬਰ ਮੌਜੂਦ ਸਨ। ਇਸ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਸਮੂਹ ਦੇਸ਼ ਵਾਸੀਆਂ ਨੂੰ ਇਸ ਪਵਿੱਤਰ ਮਹੀਨੇ ਦੀ ਮੁਬਾਰਕਬਾਦ ਦਿੱਤੀ, ਉੱਥੇ ਹੀ ਸਰਬਰ ਗੁਲਾਮ ਸੱਬਾ ਨੇ ਦੱਸਿਆ ਕਿ ਇਸ ਇਫਤਾਰ ਪਾਰਟੀ ਦੌਰਾਨ ਆਏ ਹੋਏ ਮੌਲਾਨਾ ਸਾਹਿਬਾਨਾਂ ਵੱਲੋਂ ਰਮਜਾਨ ਉਲ ਮੁਬਾਰਕ ਦੇ ਪਵਿੱਤਰ ਮਹੀਨੇ ਦੀ ਬਾਰੇ ਪੂਰਨ ਜਾਣਕਾਰੀ ਦਿੱਤੀ ਗਈ ਹੈ। ਉੱਥੇ ਹੀ ਉਹਨਾਂ ਸਮੂਹ ਮੁਸਲਮਾਨ ਭਾਈਚਾਰੇ ਨੂੰ ਇਸ ਪਵਿੱਤਰ ਦਿਹਾੜੇ ਨੂੰ ਮਿਲ ਜੁਲ ਕੇ ਮਨਾਉਣ ਦਾ ਸੰਦੇਸ਼ ਵੀ ਦਿੱਤਾ। ਇਸ ਮੌਕੇ ਕਾਰੀ ਗਾਯੂਰ ਅਹਿਮਦ, ਮੌਲਾਨਾ ਗਾਇਆਉਲ ਹਕ ਕਾਸਮੀ, ਮੌਲਾਨਾ ਨਸੀਮ ਅਹਿਮਦ ਕਾਸਮੀ, ਮੁਹੰਮਦ ਇਜਾਜ਼, ਮੁਹੰਮਦ ਫਿਰੋਜ਼ ਸ਼ੈਫੀ, ਮੁਹੰਮਦ ਸਲੀਮ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮੁਸਲਮਾਨ ਭਾਈਚਾਰੇ ਦੇ ਆਗੂ ਮੌਜੂਦ ਸਨ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਹਾਂ ਉਸ ਰੱਬ ਦੇ ਨਾਂ ਨਾਲ ਜੋ ਬਹੁਤ ਹੀ ਰਹਿਮ ਕਰਨੇ ਵਾਲਾ। ਸੋ ਅੱਜ ਰਮਜ਼ਾਨ ਉਲ ਮੁਬਾਰਕ ਦੇ ਪਵਿੱਤਰ ਮਹੀਨੇ 'ਚ ਦਾਵਤ ਇਫਤਾਰ ਪਾਰਟੀ ਦਾ ਆਯੋਜਨ ਜਮੀਅਤ ਉਲਮਾ ਹਿੰਦ ਵੱਲੋਂ ਕੀਤਾ ਗਿਆ ਹੈ ਨਨਕਾਣਾ ਬਰਾਦਰੀ ਜੰਜਘਰ ਪਲਾਹੀ ਰੋਡ ਵਿਖੇ। ਸੋ ਜਿੱਥੇ ਸਮੁੱਚੇ ਮੁਸਲਮਾਨ ਰੋਜ਼ੇਦਾਰਾਂ ਨੇ ਅੱਜ ਰੋਜ਼ੇ ਦਾ ਇਫਤਾਰ ਕੀਤਾ। ਰੋਜ਼ਾ ਇੱਕ ਉਰਦੂ ਦਾ ਲਫ਼ਜ਼ ਹੈ, ਅਰਬੀ ਦਾ ਲਫ਼ਜ਼ ਜੋ ਹੈ ਸਹੀ ਉਹ ਹੈ ਸੌਮ। ਸੌਮ ਦਾ ਮਾਇਨੇ ਰੁਕਣਾ, ਹਰ ਬੁਰਾਈ ਤੋਂ, ਹਰ ਗੀਬਤ ਤੋਂ, ਹਰ ਮਾੜੇ ਕੰਮ ਤੋਂ। ਸੋ ਸੌਮ ਜਿਹੜਾ ਸੀ ਮਤਲਬ ਉਹ ਪੂਰੇ ਸਰੀਰ ਦੀ ਜਿਹੜੀ ਸਾਡੀਆਂ ਜਿੰਨੀਆਂ ਵੀ ਅੱਖਾਂ ਨੇ, ਹੱਥ ਨੇ, ਪੈਰ ਨੇ, ਉਹਨਾਂ ਸਾਰਿਆਂ ਨੂੰ ਹਰ ਬੁਰੇ ਕੰਮ ਤੋਂ ਬਚਾਉਣ ਲਈ ਇਹ ਜਿਹੜਾ ਇੱਕ ਮਹੀਨੇ ਦਾ ਜਿਹੜਾ ਰੋਜ਼ਿਆਂ ਦਾ ਇਹਤਮਾਮ ਕੀਤਾ ਗਿਆ। ਤੋ ਅੱਲਾ ਨੇ ਇਹ ਰੋਜ਼ੇ ਜਿਹੜੇ ਮੁਸਲਮਾਨਾਂ ਦੇ ਫਰਜ਼ ਕੀਤੇ ਨੇ, ਔਰ ਜਿੱਥੇ ਫਰਜ਼ ਕੀਤੇ ਨੇ ਉੱਥੇ ਇਹ ਵੀ ਕਿਹਾ ਕਿ ਜਿਹੜਾ ਰੋਜ਼ਾ ਮੇਰੇ ਲਈ ਰੱਖੂਗਾ ਉਹਦਾ ਬਦਲਾ ਵੀ ਮੈਂ ਖੁਦ ਦੇਵਾਂਗਾ। ਸੋ ਅੱਜ ਉਸੀ ਲੜੀ ਨੂੰ ਦੇਖਦੇ ਹੋਏ ਅੱਜ ਅਸੀਂ ਇਹ ਰੋਜ਼ਾ ਰੱਖਣਾ ਵੀ ਬਹੁਤ ਚੰਗੀ ਗੱਲ ਹੈ ਔਰ ਰੋਜ਼ੇ ਦਾ ਇਫਤਾਰ ਕਰਾਉਣਾ ਵੀ ਬਹੁਤ ਵਧੀਆ ਗੱਲ। ਸੋ ਅੱਜ ਇੱਥੇ ਕਰੀਬ ਅਸੀਂ ਪੰਜ ਸੌ ਤੋਂ ਛੇ ਸੌ ਆਦਮੀ ਦੇ ਜਿਹੜੇ ਰੋਜ਼ੇ ਇਫਤਾਰ ਦਾ ਪ੍ਰੋਗਰਾਮ ਰੱਖਿਆ ਹੈ, ਜਿਸ ਵਿੱਚ ਸਾਰੇ ਜਿਹੜੇ ਮੁਸਲਿਮ ਭਾਈਚਾਰੇ ਦੇ ਜਿਹੜੇ ਸਾਡੇ ਰੋਜ਼ੇਦਾਰ ਨੇ ਉਹ ਸ਼ਰੀਕ ਹੋ ਰਹੇ ਨੇ। ਅਸੀਂ ਫਿਰ ਇੱਕ ਵਾਰੀ ਰਮਜਾਨ ਉਲ ਮੁਬਾਰਕ ਦੀਆਂ ਔਰ ਆਉਣ ਵਾਲੇ ਤਿਉਹਾਰ ਈਦ ਉਲ ਫਿਤਰ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ ਔਰ ਉਸ ਰੱਬ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਮੁਲਕ ਨੂੰ ਖੁਸ਼ਹਾਲ ਰੱਖੇ, ਆਪਸੀ ਮੁਹੱਬਤ ਔਰ ਪਿਆਰ ਬਣਿਆ ਰਵੇ, ਕਿਸੇ ਵੀ ਨਫ਼ਰਤ ਦੇ ਅਸੀਂ ਸ਼ਿਕਾਰ ਨਾ ਹੋਈਏ, ਤਾਂ ਕਿ ਆਪਣੇ ਅਸੀਂ ਜਿਹੜੇ ਦਿਨ ਤਿਉਹਾਰ ਆ ਸਾਰੇ ਰਲ ਮਿਲ ਕੇ ਮਨਾਈਏ। ਸੋ ਬਹੁਤ ਬਹੁਤ ਧੰਨਵਾਦ।
ਰਮਜਾਨ ਉਲ ਮੁਬਾਰਕ ਦੇ ਪਵਿੱਤਰ ਮਹੀਨੇ ਤੇ ਜਮੀਅਤ ਉਲਮਾ ਏ ਹਿੰਦ ਵੱਲੋਂ ਇਫਤਾਰ ਪਾਰਟੀ ਦਾ ਆਯੋਜਨ ਨਨਕਾਣਾ ਬਰਾਦਰੀ ਜੰਜਘਰ ਪਲਾਹੀ ਰੋਡ ਫਗਵਾੜਾ ਵਿਖੇ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਮੁਸਲਮਾਨ ਭਾਈਚਾਰੇ ਦੇ ਮੈਂਬਰ ਮੌਜੂਦ ਸਨ। ਇਸ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਸਮੂਹ ਦੇਸ਼ ਵਾਸੀਆਂ ਨੂੰ ਇਸ ਪਵਿੱਤਰ ਮਹੀਨੇ ਦੀ ਮੁਬਾਰਕਬਾਦ ਦਿੱਤੀ, ਉੱਥੇ ਹੀ ਸਰਬਰ ਗੁਲਾਮ ਸੱਬਾ ਨੇ ਦੱਸਿਆ ਕਿ ਇਸ ਇਫਤਾਰ ਪਾਰਟੀ ਦੌਰਾਨ ਆਏ ਹੋਏ ਮੌਲਾਨਾ ਸਾਹਿਬਾਨਾਂ ਵੱਲੋਂ ਰਮਜਾਨ ਉਲ ਮੁਬਾਰਕ ਦੇ ਪਵਿੱਤਰ ਮਹੀਨੇ ਦੀ ਬਾਰੇ ਪੂਰਨ ਜਾਣਕਾਰੀ ਦਿੱਤੀ ਗਈ ਹੈ। ਉੱਥੇ ਹੀ ਉਹਨਾਂ ਸਮੂਹ ਮੁਸਲਮਾਨ ਭਾਈਚਾਰੇ ਨੂੰ ਇਸ ਪਵਿੱਤਰ ਦਿਹਾੜੇ ਨੂੰ ਮਿਲ ਜੁਲ ਕੇ ਮਨਾਉਣ ਦਾ ਸੰਦੇਸ਼ ਵੀ ਦਿੱਤਾ। ਇਸ ਮੌਕੇ ਕਾਰੀ ਗਾਯੂਰ ਅਹਿਮਦ, ਮੌਲਾਨਾ ਗਾਇਆਉਲ ਹਕ ਕਾਸਮੀ, ਮੌਲਾਨਾ ਨਸੀਮ ਅਹਿਮਦ ਕਾਸਮੀ, ਮੁਹੰਮਦ ਇਜਾਜ਼, ਮੁਹੰਮਦ ਫਿਰੋਜ਼ ਸ਼ੈਫੀ, ਮੁਹੰਮਦ ਸਲੀਮ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮੁਸਲਮਾਨ ਭਾਈਚਾਰੇ ਦੇ ਆਗੂ ਮੌਜੂਦ ਸਨ।